13 ਤਰੀਕ ਹੋ ਗਈ ਆ, ਗੋਏ ਰੈਸ ਵਾਲੀ ਸੜਕ ਬਣ ਰਹੀ ਹੈ ਇਹ। ਆ ਸ਼ਹਿਰ ਨੂੰ ਜਾ ਰਹੀ ਹੈ ਸੜਕ। ਆ ਬਿਸ਼ਨੰਦੀ ਰੋਡ ਤੁਹਾਡਾ ਆ ਜਿਹੜਾ ਨਰਕ ਬਣਿਆ ਸੀ। ਆ ਟਰੈਕਟਰ ਟੱਪ ਲੈਣ ਤੋਂ ਫਿਰ ਬੋਲਦੇ ਆ। ਦੇਖੋ, ਆ ਗੋਇਲ ਸੈਲਰ ਵਾਲੀ ਸੜਕ ਬਣ ਰਹੀ ਹੈ ਸਾਰੀ, ਜਿਹੜੀ ਆਪਣੇ ਪਾਣੀ ਵਾਲੀ ਪਾਈਪ ਨੱਪੀ ਸੀ, ਉਹ ਗਿਟਕਾ ਪੈ ਕੇ ਉੱਚੀ ਹੋ ਕੇ ਇਹ ਸਾਰੀ ਕੁਟਾਈ ਹੋ ਕੇ ਬਣ ਰਹੀ ਹੈ। ਆ ਤੁਸੀਂ ਵੇਖ ਰਹੇ ਹੋ, 3 ਸਾਲ ਦੇ ਨਰਕ 'ਚ ਬੈਠੇ ਸੀ। ਇਹ ਸਾਰਾ ਕੰਮ ਅਨਮੋਲਕ ਸਿੰਘ ਐਮਐਲਏ ਤੇ ਡਾਕਟਰ ਹਰੀਸ਼ ਦੇ ਸਦਕਾ ਹੋ ਰਿਹਾ ਹੈ। ਜੇ ਤੁਸੀਂ ਹਜੇ ਵੀ ਨਹੀਂ ਜਾਗੇ, ਫਿਰ ਤੁਸੀਂ ਜਾਗ ਵੀ ਨਹੀਂ ਸਕਦੇ ਪੀਰਖਾਨਾ ਮਹੱਲਾ। ਆ ਨਰਕ ਦੇ ਵਿੱਚੋਂ ਤੁਸੀਂ ਆ ਬੂਟਾ ਕਲੋਨੀ ਸਾਰੀ ਨਰਕ ਦੇ ਵਿੱਚੋਂ ਨਿਕਲੀ ਹੈ, ਜਿੱਥੇ ਪਾਣੀ ਜਮਾਂ ਸੁੱਕਦਾ ਨਹੀਂ ਸੀ, ਅੱਜ ਪਾਣੀ ਸਾਰਾ ਸੁੱਕਿਆ ਪਿਆ, ਉੱਥੇ ਸੜਕ ਬਣ ਰਹੀ ਹੈ। ਅੱਗੇ ਵੀ ਤੁਹਾਨੂੰ ਦਿਖਾ ਰਹੇ ਹਾਂ ਜਾ ਕੇ। ਬਸ ਉਹ ਆਪਣਾ ਬੰਦਾ ਲਾਈ ਜਾਂਦਾ 2 ਮਿੰਟ।
ਨਾ, ਮੈਂ ਇਹਦੇ ਨੂੰ ਸਾਰੇ ਲਾਉਂਦਾ ਲਾਉਂਦਾ ਹੀ ਗਿਆ।
ਆ ਗੋਏ ਰੈਸ ਦਾ ਸਾਰਾ ਕੰਮ ਹੋ ਰਿਹਾ, ਮਿਸਤਰੀ ਕੋਲੇ ਖੜੇ ਆ। ਕੋ ਤਿੰਨ ਚਾਰ ਆ ਦੁਰਮਟ ਲਾਤਾ, ਬਾਕੀ ਦਾ ਭਰੀ ਟਰਾਲੀ ਉੱਤੇ ਇਹਦੇ ਲੰਘਾਤੀ ਹੈ। ਹੋਰ ਵੀ ਜਿੰਨਾ ਕੱਚ ਸਾਰਾ ਕੱਢੀ ਜਾਂਦੇ ਆ। ਸੋ ਅੱਗੇ ਉਹ ਫੈਕਟਰੀ ਵਾਲੇ ਨੂੰ ਕਹਿੰਦੇ ਪਾਣੀ ਛੱਡੀ ਜਾਂਦੇ ਆ, ਉਹ ਪਾਣੀ ਉਹਨਾਂ ਦਾ ਬੰਦ ਕਰਵਾਉਂਦੇ ਆ।
ਉਹਨਾਂ ਦਾ ਪਾਣੀ ਬੰਦ ਕਰਾ ਦਿਓ।
ਕੋਈ ਨੀ, ਉਹਨਾਂ ਕਹਿ ਕੇ ਪਾਣੀ ਬੰਦ ਕਰਵਾਉਂਦੇ ਆ ਉਹਨਾਂ ਦਾ।
ਉਦੋਂ ਗਾਹਾਂ ਦਰੇਸੀ ਨਹੀਂ ਕਰੀ ਮੈਂ ਹਜੇ ਤੱਕ, ਦਰੇਸੀ ਕਰਨ ਨੂੰ ਥਾਂ ਨਹੀਂ।
ਤੇ ਬੰਦਿਆਂ ਨੂੰ ਆਪਣੇ ਆਪ ਹੀ ਚਾਹੀਦਾ ਵੀ ਤੁਹਾਡੇ ਮੂਹਰੇ ਨਰਕ ਨਿਕਲਦਾ, ਤੁਸੀਂ ਪਾਣੀ ਤਾਂ ਬੰਦ ਕਰੋ ਆਪਦਾ।
ਪਾਣੀ ਫੇਰ ਉਹਦੇ ਵਿੱਚ ਖੜਾ ਗਾ, ਹੁਣ ਬੱਠਾ ਨਾ ਕੱਢਿਆ ਕੱਲ੍ਹ ਤਾਂ ਕੁਛ।
ਕੋਈ ਨਹੀਂ, ਜਾ ਕੇ ਮਿਸਤਰੀ ਕਰਵਾਉਂਦੇ ਆ। ਆਹ ਪਲਾਟ ਵੇਖੋ, ਜਿੱਥੇ ਪਾਣੀ ਕਿਤੇ ਸੁੱਕਾ ਹੀ ਨਹੀਂ ਸੀ 3 ਸਾਲ ਦਾ, ਸੁੱਕਾ ਪਿਆ ਜਮਾ ਰਾੜਾ। ਅੱਗੇ ਵੀ ਤੁਹਾਨੂੰ ਜਾ ਕੇ ਦਿਖਾ ਰਹੇ ਹਾਂ। ਅੱਗੇ ਸਕਰੀਨ 'ਤੇ ਵੇਖਿਆ ਤੁਸੀਂ, ਆ ਪਾਣੀ ਆ ਫੈਕਟਰੀ ਵਾਲੇ ਆ ਵੇਖੋ, ਸੜਕ ਬਣ ਰਹੀ ਹੈ ਗੋਇਲ ਵਾਲੀ। ਸਾਨੂੰ 5 ਦਿਨ ਹੋ ਗਏ ਧੱਕੇ ਖਾਂਦਿਆਂ ਨੂੰ, ਤਾਂ ਪਾਣੀ ਫੇਰ ਨਹੀਂ ਬੰਦ ਕਰਵਾ ਰਹੇ। ਮਿਸਤਰੀ ਕਿੱਥੋਂ ਕੰਮ ਚਲਾਉਣ ਗਿਆ, ਤੁਸੀਂ ਵੇਖ ਰਹੇ ਹੋ ਸਕਰੀਨ 'ਚ। ਆ ਪਾਣੀ ਸਾਰਾ ਫੈਕਟਰੀ ਦਾ ਹੈ, ਕੂਲਰ ਫੈਕਟਰੀ ਦਾ ਪਾਣੀ ਹੈ। ਆ ਪਾਣੀ ਖੜਾ ਵੇਖੋ। ਕਿਉਂ ਇਹ ਸੜਕ ਫੇਰ ਬੈਠ ਜਾਣੀ ਹੈ ਇੱਥੋਂ ਮੁੜ ਕੇ। ਇਹ ਆਪਾਂ ਗੋਇਲ ਰੈਸ ਨੂੰ ਵੀ, ਆਪਾਂ ਟੀਟੂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਇਹਨਾਂ ਨੂੰ ਕਹੋ, ਕੋਈ ਹਰ ਇੱਕ ਬੰਦੇ ਨਾਲ ਸਾਥੋਂ ਤਾਂ ਲੜਿਆ ਨਹੀਂ ਜਾਂਦਾ। ਤੁਹਾਡੀ ਸੜਕ ਹੈ ਇਹ, ਤੁਸੀਂ ਆਪ ਕਹਿ ਸਕਦੇ ਹੋ। ਵੱਡੇ ਵਹੀਕਲ ਤੁਹਾਡੇ ਟੱਪਣੇ ਇੱਥੋਂ ਦੀ।